ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਹੈ ਤੇ ਮੈਂ ਲੱਗੀ ਹੋਈ ਸੀਗੀ ਆਰਾਮ ਕਰਨ। ਬਸ ਜੀ ਕੀ ਕਰੀਏ, ਸਰੀਰ ਸੈੱਟ ਜਿਹਾ ਨੀਗਾ ਹਾਲੇ, ਔਰ ਕੰਮ ਕਰ ਲੈਂਦੇ ਹਾਂ ਥੋੜ੍ਹਾ ਮੋਟਾ, ਬਸ ਪੈ ਕੇ ਆਰਾਮ ਕਰ ਲੈਂਦੇ ਹਾਂ, ਟੀਕੇ ਲਵਾ ਲੈਂਦੇ ਹਾਂ, ਦਵਾਈ ਖਾਈ ਜਾਂਦੇ ਹਾਂ, ਕੁਛ ਫਰਕ ਪੈ ਜਾਂਦਾ, ਫਿਰ ਉੱਦਾਂ ਹੀ ਹੋ ਜਾਂਦਾ ਸਰੀਰ, ਸਰੀਰ ਖੁੱਲ੍ਹਦਾ ਜਿਹਾ ਨੀਗਾ ਹਾਲੇ। ਅਤੇ ਪਸ਼ੂ ਪੰਛੀ ਆਪਣੇ ਕਰ ਰਹੇ ਨੇ ਆਰਾਮ, ਧੁੱਪਾਂ ਸੇਕ ਰਹੇ ਨੇ। ਇੱਧਰ ਦੇਖੋ ਛੋਟੀ ਜਿਹੀ ਆਪਣੀ ਬੱਚੀ ਕੱਟੀ ਕਿਵੇਂ ਨਿਕਲ ਆਈ। ਇਹਦਾ ਆਪਾਂ ਨੇ ਵਾਲ ਕਟਿੰਗ ਕਰਾਤੀ ਸੀਗੀ ਸਾਰੇ ਪਸ਼ੂਆਂ ਦੀ। ਹੁਣ ਛੋਟੀ ਜਿਹੀ ਲੱਗਣ ਲੱਗ ਗਈ ਵਾਲ ਲਾਹਿਆਂ ਤੋਂ ਬਾਅਦ ਇਹ। ਤੇ ਛੇਲੀਆਂ ਲੱਗੀਆਂ ਹੋਈਆਂ ਆਪਣੀ ਜਮੀ ਖਾਣ। ਚਲੋ ਜੀ, ਸਹਿ ਜਸਕਰਨ ਆਇਆ ਸਕੂਲੋਂ, ਉਹਨੂੰ ਚਾਹ ਪਾਣੀ ਦੇ ਦਾਂ। ਜਿੰਨਾ ਕੁ ਬਲੌਗ ਅੱਜ ਬਣੂਗਾ ਉਨਾ ਕੁ ਪਾ ਦਾਂਗੇ, ਕਿਉਂਕਿ ਜੀ ਇਹ ਵੀ ਇੱਕ ਤਰ੍ਹਾਂ ਦਾ ਕੰਮ ਆ ਹੈ ਨਾ। ਜੇ ਇਹ ਵੀ ਨਹੀਂ ਕਰਦੇ ਹੈਗੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਯੂਟਿਊਬ ਇਹ ਉਹਨੂੰ ਇਹ ਨਹੀਂ ਦੇਖਦਾ ਹੈਗਾ ਵੀ ਕੋਈ ਬਿਮਾਰ ਆ ਜਾਂ ਦੁੱਖ ਤਕਲੀਫ 'ਚ ਆ, ਉਹਨੂੰ ਤਾਂ ਕੰਮ ਚਾਹੀਦਾ ਜੀ। ਅਤੇ ਨਹੀਂ ਫਿਰ ਵਿਊ ਪਿੱਛੇ ਪੈ ਜਾਂਦੇ ਨੇ। ਡੇਲੀ ਦੀ ਡੇਲੀ ਪਾਉਣਾ ਪੈਂਦਾ, ਥੋੜ੍ਹਾ ਮੋਟਾ ਚਾਹੇ ਬਣਾ ਕੇ ਪਾ ਦਈਏ, ਪਾਵਾਂ ਪਾ ਦਾਂਗੇ। ਅਤੇ ਜਸਕਰਨ ਸਕੂਲੋਂ ਆ ਗਿਆ, ਕੱਪੜੇ ਉੱਦਾਂ ਹੀ ਪਏ ਨੇ, ਹਾਲੇ ਤਹਿਆਂ ਮਾਰਨੀਆਂ ਸਾਰੇ, ਬਸ ਦੇਖਦੀ ਹਾਂ ਟੰਗੇ ਪਏ ਨੇ, ਫਿਰ ਮੈਂ ਲਵਾ ਕੇ ਆਉਣਾ ਜੀ ਟੀਕਾ। ਜਸਕਰਨ ਮੇਰੇ ਮਗਰ ਫਿਰਦਾ। ਲਓ ਜੀ, ਆਪਾਂ ਲੱਗੇ ਹੋਏ ਰੋਟੀ ਲਾਉਣ, ਮੇਥੇ ਵਾਲੀਆਂ, ਮੇਥੇ ਵਾਲੀ ਰੋਟੀ ਲਾਉਣ ਲੱਗੇ ਹਾਂ ਜੀ।
ਰੋਜ਼ ਆਉਂਦੀ ਆ ਮੇਰੀ ਮੈਂ
ਤੇ ਧੁੱਪਾਂ ਦਾ ਆਪਾਂ ਵਧੀਆ ਨਿਕਲਿਆ ਈ।
ਪਾਣੀ ਵਾਲੀ ਹੈ। ਇੱਧਰ ਨਹੀਂ ਆਉਂਦੀ ਹੈ।
ਕੀ ਆ
ਪਤਾ ਨਹੀਂ।
ਬਾਕੀ ਜੀ ਹਾਲੇ ਮੈਂ ਬਿਲਕੁਲ ਵੀ ਸਹੀ ਨਹੀਂ ਹੋਈ ਹੈਗੀ ਹਾਲੇ, ਬਸ ਦਵਾਈ ਚੱਲੀ ਜਾਂਦੀ ਹੈ, ਟੀਕੇ ਲਵਾਈ ਜਾਂਦੇ ਆ। ਤੇ ਕੱਲ੍ਹ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਕਾਹਨੂੰ ਇੰਨੇ ਹੈ ਨਾ ਵੀ ਟੀਕੇ ਲਵਾਈ ਜਾਂਦੇ, ਦੋ ਦੋ ਟੀਕੇ ਲੱਗਦੇ ਸੀ ਦਿਹਾੜੀ ਦੇ, ਵੀ ਚੱਲ ਪਹਿਲਾਂ ਆਪਾਂ ਟੈਸਟ ਕਰਵਾ ਕੇ ਦੇਖ ਲੈਂਦੇ ਹਾਂ। ਫਿਰ ਕੱਲ੍ਹ ਜਦੋਂ ਮੈਂ ਟੀਕਾ ਲਵਾਉਣ ਗਈ, ਪਹਿਲਾਂ ਟੈਸਟ ਲਿਖਵਾਏ, ਟੈਸਟ ਲਿਖਵਾ ਕੇ ਫਿਰ ਦੁਬਾਰਾ ਧਾਰਾਂ ਚੋਣ ਆਈ, ਧਾਰਾਂ ਚੋ ਕੇ ਉਸ ਤੋਂ ਬਾਅਦ ਫਿਰ ਟੈਸਟ ਕਰਵਾ ਕੇ ਆਈ ਜਾ ਕੇ, ਅਤੇ ਰਿਪੋਰਟ ਫਿਰ ਆ ਗਈ ਸੀਗੀ ਅਤੇ ਦਵਾਈ ਲੈ ਲਈ। ਮੈਨੂੰ ਇੱਦਾਂ ਸੀਗਾ ਵੀ ਟਾਈਫਾਇਡ ਨਾ ਹੋਵੇ ਜਾਂ ਕੁਛ ਹੋਰ ਸੈੱਲ ਵਗੈਰਾ ਨਾ ਘਟੇ ਹੋਣ, ਜਿਹੜੇ ਇੰਨੇ ਡਾਊਨ ਹੋ ਗਈ, ਅਤੇ ਬਈ ਫਿਰ ਔਖਾ ਹੋ ਜਾਂਦਾ ਜੇ ਸੈੱਲ ਵਗੈਰਾ ਘੱਟ ਜਾਣ, ਜਾਂ ਕਿਉਂਕਿ ਲੱਤਾਂ ਨਹੀਂ ਮੇਰੀਆਂ ਸਾਫ਼ ਹੋ ਜਾਂਦੀਆਂ ਹੈਗੀਆਂ, ਬਾਹਾਂ ਦੁਖ ਜਾਂਦੀਆਂ ਨੇ। ਪਰ ਠੀਕ ਆ ਰਿਪੋਰਟ, ਇੱਕ ਦੋ ਚੀਜ਼ਾਂ ਘਟੀਆਂ ਹੋਈਆਂ ਸੀ, ਉਹਦੀ ਦਵਾਈ ਚਲਾ ਲਈ।
ਆਰਾਮ ਨਾਲ ਹੀ। ਉਹ ਮੈਂ ਕਹਿੰਦੀ ਆਹ ਵੱਜ ਗਈ ਤੇ ਲੈ ਐਵੇਂ ਕਰ ਕਰਾਂ।
ਤੇ ਫਿਰ ਹੁਣ ਉਹਦੀ ਦਵਾਈ ਲੈ ਲਾਂਗੇ, ਫਿਰ ਆਰਾਮ ਆ ਜਾਊਗਾ।
ਅੱਧੀ ਹਾਂ ਹਵਾ ਕਿੱਧਰ ਦੀ
ਮੈਂ ਕਦੇ ਨਹੀਂ ਇੰਨਾ ਹਲਦੀ ਹੈਗੀ ਜਿੰਨਾ ਐਤਕੀ ਹੋ ਗਿਆ, ਬਹੁਤ ਹੋ ਗਿਆ। ਹਵਾ ਚੱਲ ਪਈ ਥੋੜੀ ਥੋੜੀ ਹੈ ਨਾ, ਪਹਿਲਾਂ ਵਧੀਆ ਸੀਗਾ ਹਵਾ।
ਹਵਾ ਥੋੜੀ ਉਹ ਤਾਂ ਥੋੜਾ ਉਹ ਦੇਖਦਾ
ਖਾ ਲਓ ਰੋਟੀਆਂ ਜੇ ਖਾਣੀਆਂ ਨੇ ਜਸਕਰਨ, ਪਾ ਕੇ ਖਾ ਲਓ।
ਓਏ ਉਹ ਸਾਇਦ ਉਹ ਪੰਜਾਬ ਦੇ ਘਰ ਦੇ
ਦਵਾਈਆਂ ਖਾ ਖਾ ਕੇ ਮੂੰਹ ਦਾ ਸਵਾਦ ਵੀ ਬਦਲ ਗਿਆ, ਟੇਸਟ ਬਦਲਿਆ ਪਿਆ, ਕੋਈ ਵੀ ਚੀਜ਼ ਹੁਣ ਵਧੀਆ ਨਹੀਂ ਲੱਗਦੀ ਹੈਗੀ। ਦਾਲ ਸਬਜ਼ੀ ਕੱਲ੍ਹ ਬਣਾ ਲਈ ਸੀਗੀ ਮੂੰਗੀ ਮਸਰੀ, ਮੈਂ ਚਲੋ ਖਾ ਲੈਂਦੇ ਹਾਂ, ਪਤਲੀ ਜਿਹੀ ਦਾਲ।
ਮੈਂ ਭੁੱਲ ਗਿਆ ਉਹ ਮੈਂ ਉਹਨੇ ਕਰਨਾ ਤੇ ਇੱਥੇ ਜੰਮੂ
ਅੱਜ ਮੇਥੇ ਵਾਲੀਆਂ ਲਾ ਲਈ।
ਮੈਂ ਗੋਲੀ ਚੱਲ ਉਹ ਫਿਰ ਤੇ ਗਏ ਹਵਾ ਚ ਲਾ ਦਿੰਦਾ
ਅੱਜ ਇਹਨਾਂ ਨੂੰ ਛੁੱਟੀ ਹੈ, ਫਿਰ ਮੈਂ ਅੱਜ ਰੋਟੀ ਲੇਟ ਹੀ ਲੱਗੀ ਸੀ, ਮੈਂ ਲੇਟ ਹੀ ਉੱਠੂੰਗੀ। ਡਾਕਟਰ ਕਹੀ ਜਾਂਦਾ ਲੇਟ ਉੱਠ, ਠੰਡ ਤੋਂ ਬਚਾਅ ਕਰੋ। ਪਤਾ ਨਹੀਂ ਕਿਹੋ ਜਿਹੀ ਠੰਡ ਪੈ ਗਈ ਆ,
ਰਹਿਣ ਦੇ।
ਤੰਗ ਕਰ ਲਿਆ ਨੇ ਠੰਡ ਨੇ।
ਚੱਪ।
ਉਹਨੂੰ ਦੇ ਦੋ ਪਰਨਾ ਵੀ।
ਪਰਨਾ ਅਲਮਾਰੀ 'ਚ ਪਿਆ, ਕੋਈ ਹੋਰ ਬੰਨ ਲੈ, ਜ਼ਰੂਰੀ ਹੈ ਵੀ ਉਹੀ ਬੰਨਣਾ?
ਹੀ ਨਹੀਂ ਤਾਂ ਮੈਂ ਦਮਾਲਾ ਲੈ ਕੇ ਆਉਣਾ ਮੰਮੀ, ਦਮਾਲਾ ਪਰਨਾ
ਕੱਪੜੇ ਅਲਝੇ ਪਏ ਨੇ ਸਾਰੇ। ਹੈ ਕਿਹੜਾ ਦਮਾਲਾ? ਕਿੱਥੋਂ
ਉਹਦੇ ਸਾਹ ਸਾਜਰੇ ਕਿੰਨੀ ਉੱਚੀ ਲਾਤਾ
ਹੱਥ
ਆ? ਥੋੜੇ ਪਏ ਨੇ, ਆ ਬੰਨ ਲਿਆ ਕਰ।
ਉਹ ਜਾ ਦੇਖੀ ਸਹਿਜ, ਉਹ ਮੈਂ ਉੱਚੀ ਲਾ ਲਿਆ ਆਪਦਾ ਸੱਜਾ, ਦੇਖੀ ਉਹ ਉਹਨੇ ਤਾਰ ਲੈਣਾ ਆਪਦਾ, ਦੇਖੀ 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 ਉਹ ਉਹਦੀ ਨਾ ਨੀ ਜਾਂ ਮੈਂ ਆਪਣੇ ਨਾਲ ਚੜਾ ਲਿਆ ਕਾਲਾ ਸੱਜਾ ਉੱਚੀ ਲਾ ਲਿਆ ਹਵਾ 'ਚ, ਦੇਖੀ ਤਾਰ ਲੈਣਾ। ਕੱਲ ਵੀ ਨਹੀਂ ਆਈ ਕਰਿਆ ਜੇ ਮੈਂ ਚੜਾ ਲਿਆ ਤੇ ਨਾ ਯਾਰ ਉਹ ਵੀ ਕੋਠੇ ਜਾ ਕੇ ਤੇ ਲਾ ਕੇ
ਚਲਾ ਲੈਣ ਦੇ।
ਹਵਾ ਚੱਲਦੀ ਹੈ, ਕੋਠੇ ਤੇ ਨਹੀਂ ਜਾਣਾ ਹੈਗਾ।
ਤੇ ਕਿਹੜੇ ਤੇਰਾ ਹਾਲਾਤ ਨੇ ਤਾਂ ਤੋੜ ਵੀ ਲੈਣੀ ਆ।